ਕਾ ਡਰਾਮਾ ਕੀ ਹੋ ਰਿਹਾ ਵੀ ਮੈਂ ਪੰਜਾਬ ਨਾਲ ਆ ਅਸਲੇ ਪ੍ਰਭੂ ਪੰਜਾਬ ਨਾਲ ਨਹੀਂ ਹੈ ਜਿਤਨੇ ਦਿਨ ਹੋ ਗਏ ਨੈਟ ਬੰਦ ਕੀਤੇ ਨੂੰ ਇਹ ਪੁੱਛਿਆ ਜਾਵੇ ਭਵੰਤਮਾਨ ਨੂੰ ਇਹਨਾਂ ਗੱਲਾਂ ਦਾ ਪਤਾ ਜਾਂ ਨਹੀਂ ਪਤਾ ਜੋ ਇਨਸਾਨ ਸਾਡਾ ਹੋ ਰਿਹਾ ਸਾਡੇ ਨੌਜਵਾਨਾਂ ਨੂੰ ਕਿਵੇਂ ਜ਼ਖਮੀ ਕੀਤਾ ਜਾ ਰਿਹਾ ਲੱਤਾਂ ਤੋੜੀਆਂ ਜਾ ਰਹੀਆਂ ਗੋਲੀਆਂ ਮਾਰੀਆਂ ਜਾ ਰਹੀਆਂ ਨੇ ਭਵੰਤ ਕਹਿੰਦਾ ਮੈਂ ਪੰਜਾਬ ਦੇ ਨਾਲ ਆ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਕਦ ਲਈ ਲਈ ਗਈ ਆ ਬਈ ਉੱਥੇ ਗੋਤਵਾ ਵੀ ਖਤਰੇਆਂ ਨਿਸ਼ਾਨਦੇਹੀ ਵੀ ਕਰ ਰਹੇ ਆ ਪਿੰਡਾਂ ਦੇ ਵਿੱਚ ਉਹ ਟਰੈਕਟਰ ਟਰਾਲੀਆਂ ਜਾਂਦੀਆਂ ਗੱਡੀਆਂ ਜਾਂਦੀਆਂ ਤਲਾਸ਼ੀ ਲੈ ਕੇ ਨਿਗਾਉਂਦੇ ਆ ਸਤਿ ਸ਼੍ਰੀ ਅਕਾਲ ਦੋਸਤੋ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਪੁਲਿਸ ਦੇ ਵੱਲੋਂ ਕੱਲ ਸੰਗਰੂਰ ਤੋਂ ਜਾ ਰਹੀਆਂ ਕਰੇਨਾ ਅਤੇ ਜੀਸੀਬੀ ਨੂੰ ਪੰਜਾਬ ਪੁਲਿਸ ਨੇ ਰੋਕਿਆ ਅਤੇ ਜੀਸੀਬੀ ਨੂੰ ਥਾਣੇ ਦੇ ਵਿੱਚ ਲੈ ਗਏ। ਉੱਥੇ ਹੀ ਲੱਖਾ ਸਿਧਾਣਾ ਪਹੁੰਚਿਆ। ਲੱਖੇ ਸਿਧਾਣੇ ਨੇ ਕੱਡੇ ਵੱਟ ਕਿਹਾ ਕਿ ਜੇਕਰ ਪੰਜਾਬ ਦੀ ਸਰਕਾਰ ਮੁੱਖ ਮੰਤਰੀ ਭਗਵੰਤ ਮਾਨ ਪੰਜਾਬੀਆਂ ਨਾਲ ਹੈ ਤਾਂ ਫਿਰ ਪੰਜਾਬ ਦੇ ਵਿੱਚ ਐਨੀ ਫੋਰਸ ਕਿਉਂ? ਤਾਂ ਫਿਰ ਕਿਸਾਨਾਂ ਦੀਆਂ ਜੀਸੀਬੀਆਂ ਅਤੇ ਕਰੇਨਾ ਕਿਉਂ ਰੋਕ ਕੇ ਥਾਣੇ ਦੇ ਵਿੱਚ ਲੈ ਕੇ ਜਾ ਰਹੇ ਹੋ? ਜਾਂ ਤਾਂ ਤੈਨੂੰ ਮੋਦੀ ਤੋਂ ਖਤਰਾ ਹੈ ਜਾਂ ਫਿਰ ਤੂੰ ਕਿਸਾਨਾਂ ਦੇ ਨਾਲ ਚਾਲ ਖੇਡ ਰਿਹਾ ਹੈ ਇੱਕ ਪਾਸੇ ਤਾਂ ਤੂੰ ਕਿਸਾਨਾਂ ਦੇ ਹੱਕ ਦੇ ਵਿੱਚ ਗੱਲਾਂ ਕਰ ਰਿਹਾ ਅਤੇ ਦੂਜੇ ਪਾਸੇ ਤੂੰ ਪੰਜਾਬ ਦੇ ਵਿੱਚ ਐਨੀ ਫੋਰਸ ਲਾ ਰਿਹਾ ਹੈ ਕਿ ਪੰਜਾਬ ਵਾਲੇ ਧਰਨੇ ਤੇ ਨਾ ਜਾ ਸਕਣ ਤੇਰੇ ਪੰਜਾਬ ਦੇ ਪੁਲਿਸ ਕਰਮਚਾਰੀ ਟਰੈਕਟਰ ਭਜਾ ਕੇ ਥਾਣੇ ਦੇ ਵਿੱਚ ਲੈ ਜਾ ਰਹੇ ਨੇ ਅਤੇ ਸਾਨੂੰ ਬਾਰਡਰ ਤੇ ਕਰੈਨਾਂ ਲਿਜਾਣ ਤੋਂ ਰੋਕ ਰਹੇ ਨੇ ਹੋਰ ਕੀ ਕੀ ਕੀਤਾ ਲੱਖੇ ਸਿਧਾਣੇ ਨੇ ਆਓ ਲੈ ਚੱਲਦੇ ਹਾਂ ਤੁਹਾਨੂੰ ਇਸ ਵੀਡੀਓ ਵੱਲ ਵੀਡੀਓ ਦੇਖਣ ਤੋਂ ਬਾਅਦ ਆਪਣੇ ਰਾਏ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ ਉਦੋਂ ਤੱਕ ਦੇ ਲਈ ਧੰਨਵਾਦ ਇੱਕ ਪਾਸੇ ਭਵਾਨਸਿਓਂ ਬੋਲਦਾ ਹੈ ਕਿ ਮੋਦੀ ਤੂੰ ਧੱਕਾ ਕਰ ਰਿਹਾ ਬਾਰਡਰਾਂ ਦੇ ਉੱਤੇ ਕਿੱਲਾ ਆ ਰਿਹਾ ਬਾਰਡਰਾਂ ਦੇ ਕੰਦਾ ਕੱਢ ਰਿਹਾ ਇੱਕ ਪਾਸੇ ਇਹੋ ਚੱਲ ਰਿਹਾ ਦੂਜੇ ਪਾਸੇ ਜੇ ਆਪਾਂ ਨੂੰ ਪਤਾ ਕਿ ਮੋਰਚਾ ਉਹਨਾਂ ਨੇ ਬਹੁਤ ਮਜ਼ਬੂਤ ਕਰਕੇ ਲਾਇਆ ਹੋਇਆ ਹੈ ਕਿ ਕੰਦਾ-ਕੁੰਦਾ ਕੱਟੀਆਂ ਹੋਈਆਂ ਨੇ ਜੀ ਅੱਜ ਆਪਣੇ ਨੌਜਵਾਨ ਸਾਥੀ ਕੁਸ਼ਾ ਇੱਥੇ ਪੋਕਲੈਨ ਮਸ਼ੀਨ ਲੈ ਕੇ ਆ ਰਹੇ ਸੀ ਤਾਂ ਅਜੇ ਇਥੇ ਪੰਜਾਬ ਪੁਲਿਸ ਨੇ ਪਾਤਨਾਂ ਦੇ ਵਿੱਚ ਉਹਨਾਂ ਨੂੰ ਘੇਰ ਕੇ ਧੱਕਾ ਮੁਕੀ ਕਰਕੇ ਉਹਨਾਂ ਦੇ ਨਾਲ ਕਾਲਾ ਵੀ ਗੱਡੀਆਂ ਦੱਸਿਆ ਗਿਆ ਜੋ ਉਹਨਾਂ ਕੋਲੋਂ ਇਹਨਾਂ ਨੇ ਪੰਜਾਬ ਪੁਲਿਸ ਨੇ ਪਾਤਨਾਂ ਦੇ ਵਿੱਚ ਜਿਹੜੀ ਜੀਸੀਬੀ ਮਸ਼ੀਨਾਂ ਖੋ ਲਈ ਆ ਇੱਕ ਪਾਸੇ ਡਰਾਮਾ ਕੀ ਹੋ ਰਿਹਾ ਵੀ ਮੈਂ ਪੰਜਾਬ ਨਾਲ ਆ ਅਸਲੀ ਪ੍ਰਭੂ ਪੰਜਾਬ ਨਾਲ ਨਹੀਂ ਹੈ ਇਹ ਦਿੱਲੀ ਵਾਲੀ ਹੈ ਉਧਰੋਂ ਅੰਮ੍ਰਿਤਸਰ ਨਾਲ ਮੀਟਿੰਗਾਂ ਹੁੰਦੀਆਂ ਨੇ ਫੋਨ ਤੇ ਗੱਲਾਂ ਹੁੰਦੀਆਂ ਨੇ ਜੋ ਹੁਕਮ ਪਰੋਂਦਾ ਉਥੇ-ਉਥੇ ਲਾਗੂ ਕਰਦੇ ਆ ਇੱਥੇ ਲੋਕਾਂ ਦੀ ਅੱਖਾਂ ਪੁੰਜੜ ਦੇ ਲਈ ਡਰਾਮਾ ਕੀਤਾ ਜਾ ਰਿਹਾ ਕਿ ਅਸੀਂ ਪੰਜਾਬ ਦੇ ਨਾਲ ਹੈ ਵੰਸਿਆ ਇੱਕ ਮਿੰਟ ਭਾਈ ਇੱਕ ਮਿੰਟ ਗੱਲ ਸਪੂਰੀ ਹੋ ਜਾਣ ਦੇ ਮੇਰਾ ਵੀਰ ਸਹਾਬ ਜਦਾ ਜੀਤ ਸਿੰਘ ਨਗਰ ਮਹਾਲੀ ਦੇ ਵਿੱਚ ਕੋਈ ਵੀ ਬੰਦਾ ਕੋਈ ਕਿਸਾਨ ਟ੍ਰੈਕਟਰ ਟਰਾਲੀ ਨਹੀਂ ਲੈ ਕੇ ਬੜ ਸਕਦਾ ਉੱਚ ਨਾ ਹੋਵੇ ਭਾਈ ਜਿਹੜਾ ਜੀਤ ਸਿੰਘ ਨਗਰ ਮਹਾਲੀ ਹੈ ਜ਼ਿਲ੍ਹਾ ਉਹ ਪੰਜਾਬ ਦਾ ਹੈ ਕੋ ਹਰਿਆਣਾ ਦਾ ਜ਼ਿਲ੍ਹਾ ਹੈ ਅਰਾਜ ਪੰਜਾਬ ਦੇ ਵਿੱਚ ਬੀਜੇਪੀ ਦਾ ਕਪਵੰਤ ਮਾਨ ਦਾ ਨੈੱਟ ਵੀ ਬੰਦ ਹੈ ਇੱਥੇ ਪਾਤੜੀ ਖੜੇ ਹੋ ਨੈਟ ਪੰਜ ਦਿਨ ਤੋਂ ਬੰਦ ਹੈ ਇੱਥੇ ਕੋਈ ਬਾਈ ਨਹੀਂ ਬੰਦ ਹੈ ਇਹ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਨੈਟ ਚੱਲਦਾ ਹੈ ਪਰ ਪੰਜਾਬ ਚ ਕੱਲਾ ਪਤਲਾ ਨਹੀਂ ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ ਨੈਟ ਬੰਦ ਹੈ ਇੱਥੋਂ ਕਿੰਨੀ ਦੂਰ ਹੂ ਬਾਰਡਰ ਖੋਰੀ ਵਾਲਾ 15 15 18 ਕਿਲੋਮੀਟਰ ਦੂਰ ਹੈ ਤੇ ਪਤਲਾ ਦੇ ਵਿੱਚ 5 ਦਿਨ ਹੋ ਗਏ ਨੈਟ ਬੰਦ ਕੀਤੇ ਨੂੰ ਹੋਏ ਹੁਣ ਇਹ ਪੁੱਛਿਆ ਜਾਵੇ ਵੀ ਕੀ ਭਵੰਤਮਨ ਨੂੰ ਸਮਝ ਜੀ ਲੋੜ ਆ ਜਿਹੜੇ ਮੰਗਲ ਮਗਰ ਵਾਸਤੇ ਹੰਝੂ ਪਹਾਉਂਦੇ ਆ ਨਾ ਇੱਥੇ ਇਹ ਸਾਰੇ ਆਏ ਹੁੰਦੇ ਆ ਪਹਿਲਾਂ ਵੀ ਆਪਾਂ ਦੇਖਿਆ 20 ਦੇ ਵਿੱਚ ਦੋਲਣੜਿਆ ਆਪਾਂ ਦਿੱਲੀ ਬੈਠੇ ਉਦੋਂ ਵੀ ਹਾਲਾਤ ਇਹੀ ਰਹੇ ਹਾਲਾਤ ਅੱਜ ਵੀ ਇਹੀ ਨੇ ਤੇ ਤੁਸੀਂ ਇਹ ਧਿਆਨ ਰੱਖਣਾ ਪਰ ਆਪਾਂ ਉਹੀ ਗੱਲ ਆਉਂਦੇ ਸਾਲ ਆਪਾਂ ਦੋਨੋਂ ਜਿੱਤ ਕੇ ਆਏ ਸੀਗੇ ਦਿੱਲੀੋਂ ਬਾਸ ਮੁੜਦੇ ਨਾਲ ਦੀ ਨਾਲ ਕੋਈ ਬਾਦਲਾ ਦੀ ਗੱਡੀ ਤੇ ਚੜ ਗਿਆ ਕੋਈ ਚਾਨਸ ਸਿੰਘਾਂ ਦੀ ਗੱਡੀ ਤੇ ਚੜ ਗਿਆ ਉਸ ਜਰੂਰ ਚੜ ਗਿਆ ਆਪਾਂ ਬਹੁਤ ਸ਼ੇਦੀ ਭੁੱਲ ਜਾਂਦੇ ਆ ਜੋ ਇਨਸਾਨ ਸਾਡਾ ਹੋ ਰਿਹਾ ਸਾਡੇ ਨੌਜਵਾਨਾਂ ਨੂੰ ਕਿਵੇਂ ਜ਼ਖਮੀ ਕੀਤਾ ਜਾ ਰਿਹਾ ਲੱਤਾਂ ਤੋੜੀਆਂ ਜਾ ਰਹੀਆਂ ਗੋਲੀਆਂ ਮਾਰੀਆਂ ਜਾ ਰਹੀਆਂ ਨੇ ਸਿਰ ਪਾੜੇ ਜਾ ਰਹੇ ਇਹਦੇ ਇਹ ਕਹਿੰਦੇ ਲੋਕਤੰਤ ਹੈ ਇਹ ਹੁੰਦਾ ਲੋਕਤੰਤਰ ਉਹ ਭਰਾਓ ਆਪਾਂ ਬਹੁਤ ਸ਼ੇਦੀ ਭੁੱਲਦੇ ਆ ਫੇਸ ਕਰਕੇ ਭਾਈ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਨੌਜਵਾਨਾਂ ਨੂੰ ਤੁਹਾਨੂੰ ਖਾਸ ਕਰਕੇ ਜੇ ਜਾਬਤ ਰਹੋਗੇ ਠੰਮਾ ਰੱਖੋਗੇ ਸ਼ਾਂਤੀ ਬਣਾ ਕੇ ਰੱਖੋਗੇ ਤੁਹਾਡਾ ਸੰਘਰਸ਼ ਜਿੱਤਿਆ ਪਿਆ ਪਰ ਜੇ ਮਾੜਾ ਮੋਟਾ ਵੀ ਤੁਸੀਂ ਇਹਨਾਂ ਦੇ ਜੋ ਇਹ ਚਾਹੁੰਦੇ ਐ ਉਧਰ ਨੂੰ ਚੜ ਗਏ ਉਹ ਲੀਹ ਤੇ ਚੜ ਗਏ ਤਾਂ ਯਾਦ ਰੱਖਿਓ ਸੰਘਰਸ਼ ਵੀ ਫੇਲ ਹੋਣੇ ਤੇ ਨੁਕਸਾਨ ਵੀ ਪੰਜਾਬ ਦਾ ਜਾਦੇ ਹੋਣਾ ਲੱਖੇ ਬਾਰੀ ਤੇਰੀ ਸੋਚ ਤੇ ਪਰਾਂ ਗਿਆ ਕੇ ਬੋਲ ਜੇ ਕਹਿੰਦਾ ਮੈਂ ਪੰਜਾਬ ਦੇ ਨਾਲ ਆ ਆਪਾਂ ਖਨੌਰੀ ਦੇਖਿਆ ਦੋ ਦਿਨ ਹੋ ਗਿਆ ਆਪਾਂ ਨੂੰ ਬੈਠਿਆ ਨੂੰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਕਦ ਲਈ ਲਈ ਗਈ ਆ ਬਈ ਉੱਥੇ ਅੱਜ ਨਾ ਸ਼ੰਭੂ ਦੋਤਰੇ ਆਏ ਆ ਉੱਥਲੇ ਪਾਸਿਓਂ ਉੱਥੇ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਬੈਠੀ ਹੈ ਤੇ ਜਿਹੜੇ ਸਾਡੇ ਉਹ ਟਰੈਕਟਰ ਟਰਾਲੀਆਂ ਜਾਂਦੀਆਂ ਗੱਡੀਆਂ ਜਾਂਦੀਆਂ ਤਲਾਸ਼ੀ ਲੈ ਕੇ ਨਿਭਾਉਂਦੇ ਆ ਗੋਤਵਾ ਵੀ ਖਤਰੇ ਆ ਨਿਸ਼ਾਨਦੇਹੀ ਵੀ ਕਰ ਰਹੇ ਆ ਪਿੰਡਾਂ ਦੇ ਵਿੱਚ ਆ ਕਿਹੜੇ ਕਿਹੜੇ ਬੰਦੇ ਅੱਗੇ ਲੱਗੇ ਨੇ ਨਿਸ਼ਾਨਦੇਹੀ ਕਰਕੇ ਉਹਨਾਂ ਦਬਾਅ ਵੀ ਪਾ ਰਹੇ ਆ ਸੋ ਭਰਾਵੋ ਜੀ ਅੱਜ ਵੀ ਪੰਜਾਬ ਨਾ ਉੱਠਿਆ ਅੱਜ ਵੀ ਪੰਜਾਬ ਕਰਾਂਚ ਬੜਿਆ ਰਿਹਾ ਤੇ ਯਾਦ ਰੱਖਿਓ ਇਹ ਖਾਤਮਾ ਪੰਜਾਬ ਦਾ ਤੈ ਹੈ ਨੀਤੀਆਂ ਨਹੀਂ ਆ ਖਤਰਨਾਕ ਆ ਰਹਿੰਗਾ ਨੇ ਕਾਨੂੰਨ ਨੇ ਖਤਰਨਾਕ ਆ ਰਹੇ ਨੇ ਸੋ ਬਾਰ-ਬਾਰ ਪੰਜਾਬ ਨੂੰ ਬੇਨਤੀਆਂ ਕਰਦੇ ਆ ਵੀ ਜਿਹੜੇ ਹੁਣ ਵੀ ਕਰਾਂਚ ਬੈਠੇ ਸਵਾਲ ਲਈ ਜਾਂਦੇ ਆ ਜਾਂ ਮੰਗਲ ਬਥੇ ਲੱਤਾਂ ਖਿੱਚਣ ਵਾਲੇ ਬੈਠੇ ਆ ਦੇਖੋ ਮੈਂ ਇੱਕੋ ਬੇਨਤੀ ਕਰਦਾ ਤੁਹਾਨੂੰ ਸਾਰਿਆਂ ਨੂੰ ਸੁਣ ਲਓ ਭਾਈ ਸੁਣ ਲਓ ਯਾਰ ਸਾਡੀ ਵਿਚਾਰ ਧਾਰਾ ਦਾ ਬਖਰੇਮਾ ਹੋ ਸਕਦਾ ਹੈ ਸਾਡੇ ਵਿਚਾਰਕ મતभेद ਹੋ ਸਕਦੇ ਆ ਪਰ ਜਿੱਥੇ ਪੰਜਾਬ ਬੈਠ ਕੇ ਬਾਰਡਰਾਂ ਤੇ ਲੜ ਰਿਹਾ ਹੈ जख्मी ਹੋ ਰਿਹਾ ਹੈ ਪੰਜਾਬ ਦਾ ਜੋ ਘਾੜ ਹੋ ਰਿਹਾ ਹੈ ਜਿਹੜਾ ਬੰਦਾ ਇਸ ਵੇਲੇ ਉਸ ਮੋਰਚੇ ਦਾ ਖਿਲਾਫ ਇਹ ਮੁਖਾਲਫਤ ਕਰਦਾ ਇਸ ਮੋਰਚੇ ਦੀ ਇਹਦੇ ਖਿਲਾਫ ਮੋਰਚਾ ਖੋਲਦੜ ਮੋਰਚੇ ਦੇਗੇ ਤੋਂ ਉਹ ਪੰਜਾਬ ਦਾ ਨਹੀਂ ਹੈ ਅਗਰ ਚੇਤੇ ਰੱਖਿਓ ਪੰਜਾਬ ਦਾ ਗਡਾਰ ਹੈ ਜੀ ਜਿੰਦਾਬਾਦ ਸਤਿ ਸ਼੍ਰੀ ਅਕਾਲ ਫਟੜਗਾ ਵੀ ਆ ਗੁਰੜਗਾ ਨਾਲ ਨੌਜਵਾਨੋ ਤੁਹਾਨੂੰ ਤੁਹਾਨੂੰ ਮੈਂ ਬਾਰ-ਬਾਰ ਮੇਰੀ ਬੇਨਤੀ ਮੇਰਾ ਵੀ ਨਮੰਨਾ ਕਰੋ ਜੇ ਤੁਸੀਂ ਮੇਰੀ ਗੱਲ ਮੰਨਦੇ ਹੋ ਨਾ ਤੁਸੀਂ ਕਿਹਨਾਂ ਸੋਚਦੇ ਪਹਿਰਾ ਦੇਣਾ ਤੁਹਾਨੂੰ ਇੱਕੋ ਹੀ ਬੇਨਤੀ ਆ ਕਿਸੇ ਵੀ ਪੜਕਾਹਟ ਵਾਲੀ ਕਾਰਵਾਈ 'ਚ ਨਾ ਆਓ ਮੋਰਚੇ ਹਮੇਸ਼ਾ ਫੌਜਾਂ ਉਹ ਜਿੱਤਦੀਆਂ ਨੇ ਜਿਹੜੀਆਂ ਫੌਜਾਂ ਜਾਬਤੇ ਚ ਹੁੰਦੀਆਂ ਨੇ ਜਿਹੜੀਆਂ ਫੌਜਾਂ ਬੇ ਕੰਟਰੋਲੀਆਂ ਹੋ ਜਾਂਣ ਬਿਨਾ ਜਾਬਤੇ ਤੋਂ ਉਹ ਫੌਜਾਂ ਹਾਰ ਜਾਂਦੀਆਂ ਨੇ ਬਾਈ ਇਸ ਕਰਕੇ ਤੁਹਾਨੂੰ ਖਾਸ ਪੀੜ ਹੈ ਕਿਉਂਕਿ ਇਹ ਸ਼ਿਕਾਰ ਖੇਡਣ ਨੂੰ ਤਿਆਰ ਬੈਠਿਆ ਜਵਾਨੀ ਦਾ ਇਹ ਘਾਨ ਕਰਨ ਨੂੰ ਤਿਆਰ ਬੈਠਿਆ ਧਿਆਨ ਨਾਲ ਜਿਵੇਂ ਸਾਡੇ ਆਗੂ ਸਹਿਬਾਨ ਕਹਿੰਦੇ ਆ ਹੁਣ ਮੈਂ ਕੱਲ ਦੇਖਿਆ ਬਹੁਤ ਨੌਜਵਾਨ ਰੋਕਿਆ ਵੀ ਆ ਜਾਓ ਨਾ ਜਾਓ ਆ ਜਾਓ ਕੋਈ ਬਿਉਤਬੰਦੀ ਕਰਦੇ ਆ ਪਰ ਨਹੀਂ ਮੰਨਦੇ ਅੱਜ ਮੈਂ ਉਧਰ ਵੀ ਦੇਖ ਕੇ ਆਇਆ ਚੱਲ ਬਈ ਚੱਲ ਬਈ ਚੱਲ ਬਈ ਮੈਂ ਕਿਹਾ ਯਾਰ ਦੇਖੋ ਮੇਰੀ ਗੱਲ ਸੁਣੋ ਜਿੰਨੀਆਂ ਜੰਗਾਂ ਹੋਈਆਂ ਨੇ ਪਹਿਲੀ ਸੰਸਾਰ ਜੰਗ ਦੂਜੀ ਸੰਸਾਰ ਜੰਗ ਹੋਈ ਹੈ ਸਾਡੇ ਗੁਰੂ ਸਾਹਿਬਾਨਾਂ ਨੇ ਵੀ ਜੰਗਾਂ ਲੜੀਆਂ ਨੇ ਤਾਂ ਉਹਨਾਂ ਜੰਗਾਂ ਦੇ ਵਿੱਚ ਇੱਕ ਰਣਨੀਤੀ ਹੁੰਦੀ ਹੈ ਜੁੱਧ ਦੀ ਇੱਕ ਪੈਂਤੜਾ ਹੁੰਦਾ ਹੈ ਇੱਕ ਕਦਮ ਪਿੱਛੇ ਚਾਰ ਅੱਗੇ ਚਾਰ ਕਦਮ ਪਿੱਛੇ ਦਾ ਸਕੇ ਇਹ ਰਣਨੀਤੀਆਂ ਹੁੰਦੀਆਂ ਨੇ ਬਾਈ ਸਾਡੇ ਗੁਰੂ ਸਾਹਿਬਾਨ ਧਿਆਨ ਨਾਲ ਸੁਣ ਲਿਓ ਬਾਈ ਧਿਆਨ ਨਾਲ ਸੁਣ ਲਿਓ ਆਪਾਂ ਇਤਿਹਾਸ ਦੇ ਵਿੱਚੋਂ ਗੱਲ ਕਰਦੇ ਆ ਕਿ ਜੇ ਸਾਡੇ ਗੁਰੂ ਸਾਹਿਬਾਨ ਸਹਬੇ ਸਹਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਚਮਕਾਰ ਦੀ ਕੱਚੀ ਗੜੀ ਛੱਡੀ ਸੀ ਉਹਨਾਂ ਨੂੰ ਹੀ ਬਹੁਤ ਕੁਝ ਸੁਣਨਾ ਪਿਆ ਸੀ ਪਰ ਅੱਗੇ ਵਾਧਦੇ ਗਏ ਵਾਧਦੇ ਗਏ ਵਾਧਦੇ ਗਏ ਮਗਰ ਮੁਗਲ ਚੜਦੇ ਆਏ ਚੜਦੇ ਆਏ ਫੌਜਾਂ ਚੜ੍ਹਦੀਆਂ ਆਈਆਂ ਖਦਰਾਂ ਦੇ ਢਾਹ ਦੇ ਉੱਤੇ ਜਾ ਕੇ ਮੋਰਚਾ ਲਾ ਲਿਆ ਦੇ جنگ ਨੂੰ ਫੱਦੇ ਕੀਤਾ ਸਫੇਸ਼ ਕਰਕੇ ਕਈ ਰਣ ਲੜਤੀਆਂ ਹੁੰਦੀਆਂ ਨੇ ਕਿਉਂ ਲਾਇਆ ਮੋਰਚਾ ਇੱਥੇ ਕਿਉਂਕਿ ਪਾਣੀ ਸੀ ਉੱਥੇ ਫਿਰ ਸਾਨੂੰ ਵੀ ਸਾਰੀਆਂ ਜੁੱਧਨੀਆਂ ਨੀਤੀਆਂ ਸਮਝ ਕੇ ਮੇਰਾ ਵੀ ਅੱਗੇ ਵਧਣਾ ਪਊਗਾ ਜੇ ਆਪਾਂ ਚਾਹੁੰਦੇ ਆ ਕਿ ਇਹ ਜੰਗ ਜਿੱਤੀ ਜਾਵੇ ਕਿਉਂਕਿ ਮੈਂ ਇੱਕੋ ਗੱਲ ਦੇਖ ਰਿਹਾ ਮੈਂ ਪਹਿਲੇ ਕਿਸਾਨੀ ਮੋਰਚੇ ਦੇ ਵਿੱਚ ਵੀ ਕੋਈ ਗੱਲ ਦੇਖੀ ਸੀ ਤੁਸੀਂ ਸੁਣਿਆ ਸਾਰਿਆਂ ਨੇ ਅੱਜ ਸਾਡਾ ਉਹ ਜੋਧਾ ਜਿਹਾ ਦੁਨੀਆ 'ਚ ਨਹੀਂ ਰਿਹਾ ਦੀਪ ਸਿੱਧੂ ਅੱਜ ਉਹਦੀ ਵਰਸੀ ਹੈ ਇੱਕ ਇੱਕ ਨਾਰਾ ਇੱਕ ਨਾਰਾ ਮੈਂ ਇੱਕ ਜਕਾਰੇ ਦੀ ਗੱਲ ਕਰੂੰਗਾ ਜੋ ਸਾਨੂੰ ਦੀਪ ਸਿੱਧੂ ਦੀ ਸੋਚ ਨੂੰ ਸਮਰਪਿਤ ਹੋ ਕੇ ਅੱਜ ਦੀ ਵਰਸੀ ਦੇ ਉੱਤੇ ਜਕਾਰਾ ਛੱਡਣਾ ਚਾਹੀਦਾ ਹੈ بلند ਆਵਾਜ਼ ਦੇ ਵਿੱਚ ਜਵਾਬ ਦਿਓ ਬੋਲੋ 26 ਜਨਵਰੀ ਤੋਂ ਬਾਅਦ ਸਾਨੂੰ ਗਦਾਰ ਦਾ ਕਿਤਾਬ ਦੇ ਦਿੱਤਾ ਗਿਆ ਸੀ ਦਿੱਲੀ ਪਰ ਮੈਂ ਕਿਸੇ ਕੋਲ ਕੋਈ ਗਿਲਾ ਨਹੀਂ ਕੀਤਾ ਮੇਰਾ ਅੱਜ ਵੀ ਕਿਸੇ ਨਾਲ ਕੋਈ ਗਿਲਾ ਨਹੀਂ ਕੋਈ ਗੱਲ ਨਹੀਂ ਬਹੁਤ ਗੱਲਾਂ ਹੁੰਦੀਆਂ ਨੇ ਪਰ ਮੇਰੀ ਕੋਈ ਸੋਚ ਰਹੀ ਹੈ ਬਈ 1 ਮਿੰਟ ਮੇਰੀ ਕੋਈ ਮੇਰੀ ਕੋਈ ਸੋਚ ਸੀ ਕਿ ਮੈਂ ਕਿਹਾ ਜੇ ਪੰਜਾਬ ਹਾਰ ਗਿਆ ਨਾ ਦਿੱਲੀ ਉਦੋਂ ਤਾਂ ਪੰਜਾਬ ਦੇ ਲੋਕਾਂ ਦਾ ਮਨੋਬਲ ਟੁੱਟ ਜਾਣਾ